ਮੈਂ ਫੜੀ ਰੱਖਿਆ ਸਿੱਧਾ ਫੜ ਰੱਖਿਆ,
ਤੇ ਲੀਲਾਂ ਗਗਨ ਕਲੱਬ ਵਾਲੇ ਰੈਡੀ ਰਹੋ, ਹੁਣ ਤੁਹਾਡਾ ਅਗਲਾ ਮੈਚ ਕਰਾਉਣਾ।
ਸਿੱਧਾ ਲਾਈਵ ਬੋਲੀ ਜਾਣੀ ਚ।
ਚੱਕ ਕਾਂਕੇ ਤੇ ਲੀਲਾਂ ਗਗਨ ਕਲੱਬ
ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਭੁਮਾਲ ਦੀਆਂ ਖੇਡਾਂ, ਕੱਬਡੀ ਟੂਰਨਾਮੈਂਟ। ਸੋ ਆਜੋ ਲੈ ਕੇ ਬੋਲੋ।
ਦੇਖੋ ਜੀ, ਕਬੱਡੀ ਚੱਲ ਰਹੀ ਆ, ਸਾਰੀਆਂ ਟੀਮਾਂ ਹੈਗੀਆਂ।
ਦੂਜਾ ਵਾ ਉਹ ਦੂਜਾ ਦਾ ਉੱਪਰ ਵਾਲਾ ਜਾਏਗਾ।
ਪੁਆਇੰਟ। ਕਾਂਕੇ ਤੇ ਲੀਲਾਂ ਗਗਨ ਕਲੱਬ ਦਾ ਮੈਚ ਆ ਵੀ ਅਗਲਾ। ਚੀਮਨਾ ਜੇਤੂ ਆ ਜੀ। ਚੀਮਨੇ ਤੇ ਇਤਰਾਜ਼ ਆ ਬਈ, ਕਹਿੰਦੇ ਤਿੰਨ ਬੰਦੇ ਬਾਹਰੋਂ ਖੇਡਦੇ ਆ ਤੇ ਆਪਦੇ ਪ੍ਰੂਫ ਦਿਖਾਓ ਬਈ ਮੇਰਾ ਵੀਰ ਆ ਕੇ। ਤੂੰ ਇੱਥੇ ਨਹੀਂ ਅੜੀ।
ਅੱਜ ਪਹਿਲਾਂ ਕਰਨੇ ਖੇਡਣ ਕੀ ਸਾਲਾ। ਹਾਂ, ਉਹੀ ਗੱਲ ਆ ਨਾ।
ਸਰਦਾਰ ਮਨਪ੍ਰੀਤ ਸਿੰਘ ਜੀ ਯਾਲੀ ਐਮ ਐਲ ਏ ਦਾਖਾ ਵੱਲੋਂ ਜਿਹੜੀਆਂ ਖੇਡਾਂ ਖੇਡ ਲਈ ਕਿੱਟਾਂ ਭੇਜੀਆਂ ਜੀ, ਉਹਨਾਂ ਦੀ ਵੰਡ ਚੇਅਰਮੈਨ ਮਨਜਿੰਦਰ ਸਿੰਘ ਜੀ ਬਿੰਦਾ ਭੁਮਾਲ, ਸਰਪੰਚ ਸ਼ਿੰਗਾਰਾ ਸਿੰਘ ਜੀ ਢੱਟ ਤੇ ਪ੍ਰੇਮ ਸਿੰਘ ਜੀ ਢੱਟ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਕੀਤੀ ਜਾਵੇਗੀ।
ਫੁੱਲ ਪ੍ਰੇਮ ਵਾਲੀ ਬਗਲ। ਮੈਂ ਕਿਹਾ ਦੂਜਾ ਮੈਂ ਚੱਲ ਹਾਂ
ਪਿਆਰਾ ਹੀ ਆ।
ਕੌਂਕੇ
ਕੌਂਕੇ ਜਿੱਤ ਗਿਆ ਜੀ,
ਆਇਆ ਨਹੀਂ ਵੀ ਕੌਂਕੇ, ਕੌਂਕੇ ਕਿੱਥੇ ਆ?
ਕੌਂਕੇ।
ਪ੍ਰੇਮ ਦੀ ਥਾਂ ਗਾਰੇ ਨੂੰ ਕਹਿ ਦੇਣਾ।
ਅੱਛਾ ਕਰ ਕਹਿ
ਗਗਨ ਕਲੱਬ ਵਾਲੇ ਆ ਗਏ।
ਪ੍ਰੇਮ ਹੀ ਆ ਉਹ ਫੁੱਲ ਕਾਲੀ ਪਗਲਾ ਪ੍ਰੇਮ ਹੀ ਪ੍ਰੇਮ ਹੀ ਆ।
ਅੱਛਾ, ਪ੍ਰੇਮ ਇੰਨਾ ਭਾਰਾ ਹੋ ਗਿਆ।
ਹਾਂ, ਪਾਰਾ ਹੋ ਗਿਆ ਪਾਰਾ।
ਪਿੱਛੇ ਦਾ ਹੋ ਗਿਆ ਬਾਬਾ ਲਿੱਸਾ ਜਿਹਾ ਉਹਦੇ ਪਿੱਛੇ ਵਾਲ ਜਿਹਾ ਕਿਹੜੇ ਦਾ ਜਾਈ। ਹਾਂ, ਥੋੜੇ ਦਿਨ ਹੋਇਆ।
ਦੇਖੋ ਜੀ,
ਹੁਣ ਥੋੜੇ ਦਿਨ ਹੋਏ ਹੁਣ, ਪੰਜ ਛੇ ਦਿਨ ਹੋਏ।
ਜਮੇ ਪਿਆਰੇ ਵਾਂਗੂ ਲੱਗਦਾ।
ਆਹੋ।
ਮੈਂ ਕਿਹਾ ਪਿਆਰਾ ਹੀ ਆ।
ਆ ਮੈਂ ਵੀ ਵਿਆਹ ਸਮਝਦਾ ਸੀਗਾ ਇਹ ਵਿਆਹ ਆਇਆ ਨਾਲ।
ਲੈ ਵੀ ਇਤਰਾਜ਼ ਫੀਸ ਮੁੰਡੇ ਦੇਣ ਲੱਗੇ ਆ। ਮੁੰਡੇ ਤੁਸੀਂ ਆਪਦਾ ਆਧਾਰ ਕਾਰਡ ਲੈ ਕੇ ਆ ਜਾਓ, ਚਾਹੇ ਕੋਈ ਪ੍ਰੂਫ ਹੋਰ ਹੋਵੇ, ਚਾਹੇ ਮੰਗਵਾ ਲਓ ਫੋਨ ਤੇ। YouTube channel ਤਾਰ ਖਹਿਰਾ ਤੇ ਤੁਸੀਂ ਇਹ ਮੈਚ ਦੇ ਹਾਈਲਾਈਟਸ ਦੇਖ ਸਕਦੇ ਹੋ। ਕੌਂਕੇ ਵਾਲੇ ਆ ਜਾਣਗੇ ਵੀਰੇ, ਕੌਂਕੇ ਵਾਲੇ ਆ ਜਾਓ ਯਾਰ, ਕੌਂਕੇ ਆ ਜਾਓ ਵੀਰੇ, ਤੁਹਾਡਾ ਮੈਚ ਆ ਪਹਿਲਾ।
ਹੈਂ, ਆਹੋ।
ਲੀਲਾ ਗਗਨ ਕਲੱਬ ਵਾਲਾ ਤੇ ਕੌਂਕੇ। ਅਗਲਾ ਮੈਚ ਜੰਡੀ ਰਸੂਲਪੁਰ ਤੇ ਚੀਮਨਾ, ਹੰਬੜਾ ਤੇ ਲੀਲਾ। ਗਿੱਦੜ ਪਿੰਡੀ ਬਾਈ,
ਹੰਬੜਾ ਤੇ ਲੀਲਾ,
ਗਿੱਦੜ ਪਿੰਡੀ ਬਾਈ ਜਾ ਬਾਈ, ਗਿੱਦੜ ਪਿੰਡੀ ਬਾਈ ਜਾ ਬਾਈ। ਕੌਂਕੇ ਤੇ ਲੀਲਾ, ਕੌਂਕਿਆਂ ਵਾਲੇ ਆ ਜਾਣ ਜਲਦੀ ਤੋਂ ਜਲਦੀ ਵੀਰੇ। ਗਗਨ ਕਲੱਬ ਵਾਲੇ ਮੁੰਡੇ ਜਿਹੜੇ ਲੀਲਾਂ ਵਾਲੇ ਆਏ ਹੋਏ ਆ।
ਕੌਂਕੇ ਤੇ ਲੀਲਾ,
ਦੋ ਟੀਮਾਂ ਲੀੜਾਂ ਦੀਆਂ, ਦੋ ਟੀਮਾਂ ਲੀੜਾਂ ਦੀਆਂ,
ਕੌਂਕੇ ਵਾਲੇ ਆ ਜਾਓ।
ਲੀੜਾਂ ਦੀਆਂ ਲੀੜਾਂ ਦੀਆਂ ਗੱਲ ਗੱਲਾਂ ਪਤਾ ਗਿਆ। ਇੱਕ ਪਹਿਲਾਂ ਫੇਰ ਵੀ ਹਟਿਆ।
ਸਾਰੇ ਮੈਚ ਹਲੇ ਵਧੀਆ ਚੱਲ ਰਹੇ ਆ।
ਚੀਮਨੇ ਵਾਲੇ
ਚੀਮਨੇ ਵਾਲੇ ਵੀ ਆ।
ਬਈ ਤਿੰਨ ਜਾਣਿਆਂ ਤੇ ਇਤਰਾਜ਼ ਆ ਚੀਮਨੇ ਵਾਲਿਆਂ ਤੇ, ਤਿੰਨੇ ਜਾਣਿਆਂ ਦੇ ਪ੍ਰੂਫ ਲੈ ਕੇ ਇੱਥੇ ਆ ਜਾਓ ਮੇਰਾ ਵੀਰ। ਜੇ ਨਹੀਂ ਗਾ ਪ੍ਰੂਫ ਤਾਂ ਮਾੜਾ ਜਿਹਾ ਕੰਨ ਚ ਦੱਸ ਦਿਓ।
ਹਾਂਜੀ।
ਕੌਂਕੇ ਵੀਰੇ ਖੇਡਣਾ ਯਾਰ, ਦੱਸੋ ਕੌਂਕੇ ਵਾਲਿਆਂ ਨੇ ਆ ਗਏ?
ਕੌਂਕੇ
ਆ ਜਾਓ ਆ ਜਾਓ ਯਾਰ, ਕੰਡਿਆਂ ਵਾਲੇ ਪਾਸੇ ਜੀ ਨਾ ਆਓ, ਦੂਜੇ ਪਾਸੇ ਜੀ ਆ ਜਾਓ ਮੇਰਾ ਵੀਰ।
ਕੌਂਕੇ ਕਿੱਥੇ ਆ?
ਗਗਨ ਕਲੱਬ ਲੀਲਾ ਪਹੁੰਚ ਚੁੱਕੀ ਆ, ਕੌਂਕੇ ਆ ਰਹੇ ਆ।
ਆ ਰਹੇ ਆ ਹਲੇ।
ਲਓ ਜੀ, ਜਿਹੜਾ ਇਤਰਾਜ਼ ਲੱਗਿਆ ਭਾਈ ਜਾ ਕੇ ਆ ਕੇ ਦੱਸੋ ਯਾਰ ਮਾੜਾ ਮੋਟਾ ਮੇਰਾ ਵੀਰ। ਆ ਗਏ, ਆ ਜਾ ਮੇਰਾ ਵੀਰ ਕਰਾਂ ਇੱਧਰ ਆ ਜਾ ਕੇ ਤੂੰ ਵੀ ਦੱਸੀ ਕਿਹੜੇ ਕਿਹੜੇ ਤਿੰਨ ਨਾਲੇ।
ਪੱਕੇ ਗਲਾਸੀ ਦਾ। ਹਾਂ ਹਾਂ, ਬੜੀ ਟੀਮ ਮਸ਼ਹੂਰ ਸੀ। ਹੂੰ। ਕਿਉਂਕਿ ਪਿੰਡ ਬਹੁਤ।
ਹਾਂਜੀ, ਪਹੁੰਚ ਚੁੱਕੇ ਆ ਖਿਡਾਰੀ। ਚੀਮਨਾ ਹੀ ਆ। ਹੂੰ ਸਨ ਆਫ ਜਸਵੰਤ ਸਿੰਘ ਚੀਮਨਾ ਜਗਰਾਉਂ। ਲੈ ਵੀ ਇੱਕ ਪ੍ਰੂਫ ਤਾਂ ਆ ਗਿਆ ਇਹਨਾਂ ਦਾ। ਕਿਹੜਾ ਸੀ ਪਲੇਅਰ ਮੁੰਡਾ ਉਹ ਤੇਰਾ? ਲੈ ਬਈ ਤੂੰ ਤਾਂ ਕਲੀਅਰ ਆ। ਆ ਜਾ ਦੂਜਾ ਬਾਈ, ਜਿਹੜੇ ਦੋ ਰਹਿ ਗਏ ਮੇਰਾ ਵੀਰ ਉਹ ਲੈ ਆਓ। ਤੇ ਸਾਡੇ ਪਿੰਡ ਦੇ ਪਲੇਅਰਾਂ ਨੂੰ ਬੇਨਤੀ ਹੈ ਬਹਿ ਜਾਓ ਨਾ ਸਾਈਡ ਤੇ ਹੋ ਜਾਓ ਮੇਰਾ ਵੀਰ। ਲੀਲਾਂ ਦਾ ਕਹਿੰਦੇ ਕੌਂਕਿਆਂ ਤੇ ਇਤਰਾਜ਼ ਆਇਆ ਵੀ ਲੀਲਾਂ ਵਾਲਿਓ ਕੱਢੋ ਇਤਰਾਜ਼ ਫੀਸ, ਫਿਰ ਤੁਹਾਡਾ ਵੀ ਨਿਬੇੜਾ ਕਰੀਏ। ਤਿੰਨ ਸੌ ਰੁਪਈਆ
ਤਿੰਨ ਸੌ।
ਬਾਈ। ਜਿਹੜਾ ਅਸੀਂ ਪ੍ਰੂਫ ਮੰਨਣਾ ਉਹ ਆਧਾਰ ਕਾਰਡ ਹੀ ਦੇ ਮੰਨਣਾ ਜਾਂ ਕੋਈ ਜਿਹੜਾ ਦੂਸਰਾ ਪ੍ਰੂਫ ਆ, ਇਹ ਅਸੀਂ ਨਹੀਂ ਕਹਿ ਸਕਦੇ ਕਿ ਡੁਪਲੀਕੇਟ ਆ ਜਾਂ ਨਹੀਂ ਡੁਪਲੀਕੇਟ ਉਹ, ਚਾਹੇ ਲਾਇਸੈਂਸ ਮੰਗਾ ਲਓ, ਲਾਇਸੈਂਸ ਤਾਂ ਹੋਊਗਾ ਹੀ।
ਬਸ ਓਕੇ ਆ ਕਿ ਨਹੀਂ? ਓਕੇ ਆ, ਬਸ ਇਹਨਾਂ ਦਾ ਓਕੇ ਆ ਵੀ। ਆ ਲੈ ਫੜ।
ਓਕੇ ਆ।
ਗਗਨ ਕਲੱਬ ਵਾਲੇ ਕਿੱਥੇ ਆ ਮੁੰਡੇ?
ਆਉਣ ਵਾਲੇ ਆ ਗਗਨ ਕਲੱਬ ਵਾਲੇ ਮੁੰਡੇ।
ਕੌਂ ਪਿਆਣਾ ਤੇ ਇਤਰਾਜ਼ ਆ ਬਾਈ। ਉਹ ਯਾਰ ਪਹਿਲਾਂ
ਕੌਂਗੇ ਵਾਲੇ ਨਾਰਾਜ਼ ਆ।
ਹੁਣ ਦਰਾਜ ਹੋ ਗਿਆ ਤੇ
ਬਾਈ ਪਹਿਲਾ ਰਾਉਂਡ ਜੇ ਖੇਡ ਗਿਆ ਫਿਰ ਕੋਈ ਇਤਰਾਜ਼ ਨਹੀਂ, ਖੇਡੂਗੀ ਟੀਮ, ਬਟ ਮੈਚ ਸਟਾਰਟ ਕਰਾਓ ਯਾਰ।
ਹਾਂ
ਜੇ ਪਹਿਲਾ ਰਾਉਂਡ ਖੇਡ ਗਈ ਆ ਤਾਂ ਉਹ ਦੂਜਾ ਰਾਉਂਡ ਖੇਡੂਗੀ, ਜੇ ਪਹਿਲੇ ਤੇ ਨਹੀਂ ਤੇ ਇਤਰਾਜ਼ ਆ ਤਾਂ ਉਹ ਇਤਰਾਜ਼ ਆ।
ਆ ਕੋਈ ਇਤਰਾਜ਼ ਨਹੀਂ ਗਾ। ਬਿਲਕੁਲ। ਹਾਂ, ਜੇ ਪਹਿਲਾਂ ਖੇਡ ਗਿਆ, ਹੁਣ ਇਤਰਾਜ਼ ਤਾਂ ਹੁਣ ਪਤਾ ਲੱਗਿਆ। ਹਾਂ ਹਾਂ।
ਹ ਹਲੇ ਤਾਂ ਸਭ ਕੁਛ ਵਧੀਆ ਚੱਲ ਰਿਹਾ। ਦੇਖੋ ਤੁਸੀਂ ਲਾਈਵ ਵੀਡੀਓ।
ਕਿੱਟਾਂ ਦੇ ਵੰਡ ਹੋਣ ਲੱਗੇ ਜੀ, ਪਲੇਅਰ ਆ ਜਾਣ ਭੁਮਾਲਾਂ ਦੇ। ਖੜ ਜਾ ਵੀਰੇ, ਹੋਲਡ ਕਰਤਾ ਫਿਰ ਫੈਸਲਾ, ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਿੰਦੇ ਆ ਦੋ ਮਿੰਟਾਂ ਚ ਕਮੇਟੀ ਕਰਦੀ ਆ ਫੈਸਲਾ, ਪਹਿਲਾਂ ਨਾਮ ਵੰਡ ਹੋ ਜੂ। ਹੋਲਡ ਕਰਤਾ ਜੀ, ਮੈਚ ਹੋਲਡ ਕਰਤਾ, ਕੋਈ ਗੱਲ ਨਹੀਂ। ਹੋਲਡ। ਇਹ ਖੇਡ ਕਿੱਟਾਂ ਹਨ, ਇਹ ਸਰਦਾਰ ਮਨਪ੍ਰੀਤ ਸਿੰਘ ਜੀ ਯਾਲੀ ਐਮ ਐਲ ਏ ਹਲਕਾ ਦਾਖਾ ਤੇ ਵੰਡ ਕਰਨ ਲੱਗੇ ਆ ਚੇਅਰਮੈਨ ਮਨਜਿੰਦਰ ਸਿੰਘ ਜੀ ਬਿੰਦਾ ਭੁਮਾਲ, ਸਰਪੰਚ ਸ਼ਿਕਾਰਾ ਸਿੰਘ ਜੀ ਢੱਟ, ਪ੍ਰੇਮ ਸਿੰਘ ਜੀ ਢੱਟ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਪ੍ਰਦੀਪ ਸਿੰਘ ਜੀ ਦਿਓਲ।
ਦੇਖੋ ਜੀ, ਆ ਕਿੰਨਾ ਵੱਡਾ ਦਰਖਤ ਆ ਤੇ ਆਪਣਾ ਕਬੱਡੀ ਮੈਚ ਸਾਰਾ।
ਮਾੜਾ ਖੇਡਦਾ ਹੈ ਨਹੀਂ ਗੇ ਤੇ ਟਾਈਮ ਨਾਲ ਭੌਣਾ ਦੇਣ ਲੱਗਿਆ।
ਇਹ ਮੈਚ ਹੋਲਡ ਹੈ ਜੀ। ਜਗਮੀਤ ਸਿੰਘ ਜੀ, ਇੱਕ ਮਿੰਟ ਲਈ ਆਇਓ, ਇੱਕ ਮਿੰਟ ਲਈ ਆਇਓ, ਬਸ ਗੱਲ ਸੁਣ ਕੇ ਵਾਪਸ ਚਲੇ ਜਾਇਓ, ਤੁਹਾਡੇ ਨਾਲ ਸਲਾਹ ਕਰਨੀ ਹੈ।
ਆ ਇੱਧਰ।
ਫੂਲਾ ਸਿੰਘ ਕੀੜੀ, ਜੂਪਾ ਸਿੰਘ ਜੀ ਕੀੜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਗਰੂਪ ਸਿੰਘ ਜੀ ਕੀੜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੁਖਦੀਪ ਸਿੰਘ ਜੀ ਕਲਾਰ, ਧੰਨਵਾਦ ਬਹੁਤ ਬਹੁਤ। ਦਿਓਲ ਸਾਹਿਬ ਖੜੇ ਨੇ, ਧਾਲੀਵਾਲ ਸਾਹਿਬ ਖੜੇ, ਧੰਨਵਾਦ।
ਦੋਸਤੋ ਸਤਿ ਸ੍ਰੀ ਅਕਾਲ ਜੀ। ਆਪਾਂ ਖੜੇ ਪਿੰਡ ਭੁਮਾਲ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਚ ਪੈਂਦੇ
ਜਗਮੀਤ ਸਿੰਘ ਜੀ, ਮੀਤਾ ਜੀ ਪੁਰਾਣੇ ਪਲੇਅਰ ਨੇ ਸਾਡੇ, ਧੰਨਵਾਦ ਜੀ।
ਇਹ ਪਿੰਡ, ਜਿਹੜਾ ਕਿ ਅੱਜ ਸਮੂਹ ਗ੍ਰਾਮ ਪੰਚਾਇਤ ਵੱਲੋਂ
ਮੈਂਬਰ ਆ ਜੀ, ਮੈਂਬਰ ਸਾਹਿਬਾਨ ਆ ਜਾਓ ਜੀ।
ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ। ਸੋ ਤੁਸੀਂ ਦੇਖ ਸਕਦੇ ਹੋ ਸਾਡੇ ਸਤਿਕਾਰਯੋਗ ਮਨਪ੍ਰੀਤ ਸਿੰਘ ਜੀ ਅਜਾਲੀ ਸਾਹਿਬ, ਉਹਨਾਂ ਦੇ ਜਿਹੜੇ
ਕਰਮ ਸਿੰਘ ਜੀ ਮੈਂਬਰ ਸਾਹਿਬਾਨ ਜੀ, ਜਗਮੀਤ ਵੀਰ ਫੋਟੋ ਕਰਵਾਉਣ ਤੋਂ ਬਾਅਦ ਇੱਧਰ ਮਿਲੇ।
ਨੁਮਾਇੰਦੇ ਸਾਡੇ ਵੀਰ ਮਨਜਿੰਦਰ ਸਿੰਘ ਜੀ ਬਿੰਦਾ, ਉਹਨਾਂ ਵੱਲ ਬਹੁਤ ਉਤਸ਼ਾਹ ਦੇ ਨਾਲ ਇਹ ਮੈਚ ਕਰਵਾਏ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਸਹਿਯੋਗੀ ਸੱਜਣਾ ਦਾ, ਜਿਨ੍ਹਾਂ ਨੇ ਬੱਚਿਆਂ ਦਾ ਉਤਸ਼ਾਹ ਵਧਾਇਆ ਤੇ ਅੱਗੇ ਵੀ ਇਹ ਨਾਲ ਖੜਨ ਲਈ।
ਹਾਂਜੀ, ਫੋਟੋ ਖਿਚਾਈ ਜਾ ਰਹੀ ਆ। ਆ ਦੇਖੋ,
ਲਓ ਜੀ, ਕਾਮਿਆਂ ਨੂੰ ਇਤਰਾਜ਼ ਵੀ ਪਹੁੰਚ ਚੁੱਕੀ ਆ। ਕਮੇਟੀ ਦਾ ਫੈਸਲਾ ਇਹ ਹੋਇਆ ਕਿ ਵੀ ਤੁਹਾਨੂੰ ਪ੍ਰੂਫ ਦਿਖਾਉਣੇ ਪੈਣਗੇ, ਕਿਉਂਕਿ ਇਹ ਨਰੋਲ ਪਿੰਡ ਆ ਵੀਰੇ। ਠੀਕ ਆ, ਮੇਰਾ ਵੀ ਪ੍ਰੂਫ ਦਿਖਾ ਦਿਓ ਚੰਗਾ।
ਆ ਨੂੰ ਆ ਟੀਮ ਡਿਸਕਸ ਕਰੀ ਜਾਂਦੀ ਸੀ ਕਬੱਡੀ ਬਾਰੇ।
ਜਿਹੜੇ ਵੀ ਸਾਡੇ ਮੈਚ ਤੁਹਾਡਾ ਹੋਊਗਾ, ਜੇ ਬਾਹਰਲਾ ਬੰਦਾ ਹੋਇਆ ਤਾਂ ਇਹ ਕੱਟੇ ਜਾਣੀਆਂ ਟੀਮ ਜੋ।
ਹਾਂਜੀ, ਦੇਖੋ ਲਾਈਵ ਤਸਵੀਰਾਂ।
ਕੋਈ ਗੱਲ ਨਹੀਂ ਵੀਰੇ, ਮੈਚ ਹੋਊਗਾ, ਆਪਾਂ ਤੁਸੀਂ ਮੈਚ ਕਰੋ, ਖੇਡੋ, ਤੇ ਜੇ ਇਤਰਾਜ਼ ਹੋਇਆ ਫਿਰ ਤੁਹਾਨੂੰ ਪਤਾ ਹੀ ਆ, ਉਹ ਘਰ ਨੂੰ ਹੀ ਜਾਣਗੇ। ਗਾੜੀ ਕਿਹੜਾ?
ਹਲੇ ਤਾਂ ਬਹੁਤ ਟੀਮਾਂ ਪਈਆਂ।
ਹਾਂ, ਇਹਦਾ ਢਾਈ ਬਹੁਤ। ਗਗਨ ਕਲੱਬ ਲੀਲਾਂ ਦੀ ਇਤਰਾਜ਼ ਫੀਸ ਪਹੁੰਚ ਚੁੱਕੀ ਸਾਡੇ ਕੋਲੇ।
ਗਗਨ ਕਲਾ।
ਲੈ ਵੀ ਕੌਂਕਿਆਂ ਵਾਲੇ
ਕੌਂਕੇ ਵਾਲੇ
ਬੰਦੇ ਤੁਹਾਡੇ ਚਾਰ ਲਿਖਾਇਆ, ਪੰਜਵਾਂ ਕਿਵੇਂ ਵੜ ਗਿਆ?
ਪੰਜਵਾਂ ਵੀ ਆ ਗਿਆ ਪਿੱਛੋਂ।
ਚਾਰਾਂ ਦਾ ਵਜਨ ਹੋਇਆ। ਬਸ ਠੀਕ ਆ, ਠੀਕ ਆ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ, ਕੋਈ ਚੱਕਰ। ਜਿਨ੍ਹਾਂ ਦਾ ਵਜਨ ਹੋਇਆ ਉਹ ਖੇਡਣਗੇ ਮੇਰਾ ਵੀਰ। ਕਿਹੜੀ ਟੀਮ ਕਿੱਧਰ ਮਾੜਾ ਦੱਸੋ ਯਾਰ। ਕੌਂਕੇ ਸਿੱਧਵਾਂ ਬੇਟ ਵਾਲੇ ਪਾਸੇ।
ਕੌਂਕੇ ਸਿੱਧਵਾਂ ਬੇਟ। ਆ ਦੇਖੋ, ਆ ਦੇਖੋ, ਆ ਦੇਖੋ।
ਲਓ ਜੀ, ਲੀਲਾ ਦਾ ਰੇਡਰ ਰੇਡ ਪਾਉਂਦਾ ਹੋਇਆ।
ਏ ਏ ਏ ਏ ਓ ਏ ਏ ਏ ਓ ਏ ਆ ਲੈ ਕਰਦਾ ਕਰਦਾ ਪਾ ਲਿਆ, ਲੱਤਾਂ ਨਾਲ ਜੱਫੀ ਵਾਲੀ।
ਜਿਹੜੇ ਦਰਸ਼ਕ ਇੱਧਰ ਖੜੇ ਆ ਮੇਰਾ ਵੀਰ, ਬਹਿ ਜਾਓ ਯਾਰ ਜਾਂ ਸਾਈਡ ਤੇ ਆ ਜਾਓ, ਇੱਧਰ ਆ ਜਾਓ ਮਾੜਾ ਜਿਹਾ। ਹੈਲੋ ਜੋਰਡਨ ਬਾਈ, ਇੱਧਰ ਹੋ ਜਾ। ਆ ਕਰੀ ਯਾਰ ਵੀਰ ਨੂੰ ਇੱਧਰ। ਜੱਦੋ ਜਹਿਦ ਚੱਲਦੀ ਹੋਈ।
ਹਾਂਜੀ।
ਪੁਆਇੰਟ ਕੌਂਕਿਆਂ ਦਾ,
ਕੌਂਕੇ
ਪੁਆਇੰਟ ਕੌਂਕਿਆਂ ਦਾ ਜੀ।
ਕੌਂਕੇ। ਹੋਰ ਜੀ।
ਅਗਲੀ ਰੇਡ ਕੌਂਕਿਆਂ ਦੀ, ਗਗਨ ਕਲੱਬ ਲੀਲਾਂ ਵਾਲੇ।
ਗਗਨ ਕਲਾਂ ਤੇ ਲੀਲਾਂ ਨੇ। ਏ ਏ ਏ ਆ
ਦਰਸ਼ਕਾਂ 'ਚ ਬਹੁਤ ਉਤਸ਼ਾਹ ਵਾ ਜੀ, ਖਾਸ ਕਰਕੇ ਸਾਡੇ ਭੁਮਾਲ ਦੇ।
ਚਲਾ ਗਿਆ, ਚਲਾ ਗਿਆ, ਚਲਾ ਗਿਆ। ਏ ਏ ਏ ਏ ਏ ਏ ਹਾਂ, ਸੀਟੀ ਵੱਜ ਗਈ।
ਲੀਲਾਂ ਦਾ ਰੇਡਰ ਮੁੰਡਾ ਛਾਂਟਵੇਂ ਸਰੀਰ ਦਾ ਮਾਲਕ ਆ, ਜੈਲੀ ਬੈਂਸੀ ਆ ਜਮਾਂ।
ਹੋਰ ਜੀ, ਕਿਵੇਂ ਹੋ ਸਾਰੇ? ਏ ਏ ਆ ਏ ਅ, ਏ ਏ ਏ ਏ ਆ ਚੱਕਦਾ
ਪੁਆਇੰਟ ਕੌਂਕਿਆਂ ਦਾ ਜੀ।
ਆ ਮੂੰਹ ਹੀ ਲਿਬੜ ਗਿਆ,
ਮੇਰਾ ਵੀ ਧਿਆਨ ਨਾਲ ਸੱਟ ਨਾ ਖਾ ਲਿਓ ਯਾਰ, ਕਲੀ ਪਵਾ ਲਿਓ ਯਾਰ ਮੇਰਾ ਵੀਰ।
ਸਾਰਾ ਮੂੰਹ ਲਿਬੜ ਗਿਆ ਕਲੀ ਨਾਲ।
ਨੋਨੀ, ਨੋਨੀ ਕਿੱਥੇ ਆ ਯਾਰ?
ਬੰਦਾ ਖੜਾ ਹੋ ਗਿਆ।
ਗੋਬਿੰਦ ਸਿੰਘ ਨੋਨੀ, ਨੋਨੀ ਪਹੁੰਚੇ ਯਾਰ, ਆਈ ਮਾੜਾ ਜਿਹਾ।
ਠੀਕ ਹਾਂ, ਚਾਰ ਪਾਉਣ।
ਲਓ ਜੀ, ਲੀਲਾਂ ਦਾ ਜਾਫੀ, ਕੌਂਕਿਆਂ ਦਾ ਰੇਡਰ ਆ ਮੁੰਡਾ।
ਇਹ ਲੀਲਾ ਉਹ ਹੈ ਹੀ। ਇਹ ਇਹ ਅੱਲਾ।
ਪੁਆਇੰਟ ਕੌਂਕਿਆਂ ਦਾ।
ਕੌਂਕੇ।
ਅਗਲੀ ਰੇਡ ਗਗਨ ਕਲੱਬ ਲੀਲਾਂ ਵੱਲੋਂ।
ਲੀਲਾਂ ਤੇ ਗਗਨ ਕਲਾਂ।
ਸਟਾਪਰ ਦੋ ਹੀ ਰਹਿ ਗਏ। ਪੁਆਇੰਟ ਗਗਨ ਕਲੱਬ ਲੀਲਾਂ ਦਾ।
ਗਗਨ ਕਲਾਂ ਪੁਆਇੰਟ।
ਸਨੀ ਮੁੰਡਾ ਰਾਊਵਾਲ ਡੈਰੀ।
ਇਹ ਇਹ
ਦੂਜਾ ਇਨਾਮ ਸੁਖਦੀਪ ਸਿੰਘ ਕਲਾਰ ਵੱਲੋਂ ਵੀ ਧੰਨਵਾਦ ਬਹੁਤ ਬਹੁਤ ਇਹਨਾਂ ਦਾ। ਪਹਿਲਾ ਇਨਾਮ ਮਨਜਿੰਦਰ ਸਿੰਘ ਜੀ ਬਿੰਦਾ ਭੂਆਲ ਵੱਲੋਂ, ਧੰਨਵਾਦ ਬਹੁਤ ਬਹੁਤ। ਰੇਡਰ ਕੌਂਕਿਆਂ ਦਾ, ਪੁਆਇੰਟ ਵੀ ਕੌਂਕਿਆਂ ਦਾ।
ਕੌਂਕੇ। ਰੇਡਰ ਕੌਂਕੇ ਦਾ, ਪੁਆਇੰਟ ਵੀ ਕੌਂਕੇ ਦਾ। ਦੇਖੋ ਜੀ।
ਗਗਨ ਕਲੱਬ ਲੀਲਾਂ ਵੱਲੋਂ ਅਗਲੀ ਰੇਡ ਜਗਮੀਤ।
ਇਹ ਇਹ ਅੱਲਾ।
ਉਹ ਬੱਲੇ।
ਦੇਖੀ ਇੱਧਰ।
ਆ ਚੱਕਦਾ ਨਹੀਂ ਚੇਪਾ ਦਾ।
ਕੌਂਕਿਆਂ ਦਾ ਪੁਆਇੰਟ ਆ ਜੀ ਇਹ।
ਕੌਂਕੇ।
ਅਗਲੀ ਰੇਡ ਕੌਂਕਿਆਂ ਵੱਲੋਂ।
ਹਲੇ ਵੀ ਕੌਂਕੇ ਜਿੱਤਦਾ ਪਿਆ।
ਹਲਾਣਾ ਮਾਰ।
ਕੌਂਕੇ ਆਊਗਾ ਕਿ ਕੀ ਆਊਗਾ?
ਮੈਚ ਪੂਰਾ ਫਸਮਾ। ਪੁਆਇੰਟ ਕੌਂਕੇ ਕਲਾਂ।
ਕੌਂਕੇ। ਪਹਿਲਾਂ ਵੀ ਕੌਂਕੇ, ਹੁਣ ਵੀ ਕੌਂਕੇ, ਕੌਂਕੇ ਕੌਂਕੇ।
ਅਗਲੀ ਰੇਡ ਗਗਨ ਕਲੱਬ ਲੀਲਾਂ ਵੱਲੋਂ ਤੇ ਇਤਰਾਜ਼ ਵੀ ਗਗਨ ਕਲੱਬ ਲਈ ਆ।
ਚਲੋ।
ਲਓ ਜੀ,
ਹੂੰ।
ਅੱਲਾ।
ਬਹੁਤ ਵਧੀਆ ਪੁਆਇੰਟ ਗਗਨ ਕਲੱਬ ਦਾ।
ਅਗਲੀ ਟੀਮ ਜੰਡੀ ਰਸੂਲਪੁਰ ਤੇ ਚੀਮਨਾ, ਆ ਜਾਓ ਮੇਰਾ ਵੀਰ ਇੱਧਰ। ਅਗਲੀ ਟੀਮ ਜੰਡੀ ਰਸੂਲਪੁਰ ਤੇ ਚੀਮਨਾ।
ਜੰਡੀ ਸੁਰਪੁਰ ਤੇ
ਚੱਲਦੇ ਮੈਚ ਦੇ ਵਿੱਚ ਹੀ ਆ ਜਾਇਆ ਕਰੋ ਯਾਰ। ਜੰਡੀ ਰਸੂਲਪੁਰ ਤੇ ਚੀਮਨਾ।
ਕਿੰਨਾ ਵਜੇ?
ਆਪਦੇ ਵੀਰੇ ਆਧਾਰ ਕਾਰਡ ਵੀ ਮੰਗਾ ਲਓ ਯਾਰ ਨਾਲ ਹੀ ਜਦੋਂ ਇਤਰਾਜ਼।